ਸਤਿ ਸ਼੍ਰੀ ਅਕਾਲ ਦੋਸਤੋ, ਲਓ ਜੀ ਆਪਾਂ ਲੈ ਕੇ ਆਏ ਇੱਕ ਫਲੋਰ ਦਾ ਡਿਜ਼ਾਈਨ। ਦਿਖਾਓ ਥੱਲੜੇ ਪਾਸੇ 12 ਬਾਈ 12 ਦਾ ਆਪਾਂ ਫੁੱਲ ਤਿਆਰ ਕਰਤਾ ਤੇ ਬਹੁਤ ਹੀ ਸੋਹਣਾ ਨਵਾਂ ਡਿਜ਼ਾਈਨ ਹੈ। ਤੇ ਵੇਟ ਕਰਦੇ ਆਪਣੀ ਆਈਡੀ ਤੇ ਆ ਕੇ ਬਹੁਤ ਬਹੁਤ ਸਾਰੇ ਆਪਣੇ ਫਰੈਂਡ ਦੋਸਤ ਆ ਜਿਹੜੇ ਆਈਡੀ ਤੇ ਆ ਕੇ ਚੈੱਕ ਕਰਦੇ ਵੀ ਨਵਾਂ ਡਿਜ਼ਾਈਨ ਕਿਹੜਾ ਇਹਨਾਂ ਨੇ ਬਣਾਇਆ, ਤੇ ਆਪਾਂ ਬਣਾਤਾ ਫਿਰ ਇੱਕ ਡਿਜ਼ਾਈਨ ਹੋਰ। ਨਵੇਂ ਤੋਂ ਨਵਾਂ ਲੈ ਕੇ ਆਉਂਦੇ ਰਹਿੰਦੇ ਆ ਤੇ ਆਪਣੇ ਗਰੁੱਪ ਦਾ ਇਹ ਨਿਯਮ ਆ ਵੀ ਆਪਾਂ ਨਵੇਂ ਤੋਂ ਨਵਾਂ ਡਿਜ਼ਾਈਨ ਲੈ ਕੇ ਆਉਂਦੇ ਰਹਿੰਦੇ ਆ। ਤੇ ਜੇ ਬਈ ਆ ਚੀਜ਼ ਤੁਹਾਨੂੰ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਥੱਲੇ ਫਰਸ਼ ਦਾ ਵੀ ਡਿਜ਼ਾਈਨ ਇਹੀ ਹੈਗਾ ਇੱਟਾਂ ਵਾਲਾ, ਤੇ ਉਤਲੇ ਪਾਸੇ ਛੱਤ ਦਾ ਵੀ ਡਿਜ਼ਾਈਨ ਦਿਖਾ ਦਿਓ, ਸੇਮ ਇੱਟਾਂ ਵਾਲਾ ਡਿਜ਼ਾਈਨ ਕੀਤਾ ਹੋਇਆ, ਛੱਤ ਤੇ ਡਾਟ ਲੱਗੀ ਹੋਈ, ਡਿਜ਼ਾਈਨ ਇੱਟਾਂ ਵਾਲਾ ਹੀ ਹੈਗਾ। ਤੇ 12 ਬਾਈ 12 ਦਾ ਫੁੱਲ ਆਪਾਂ ਤਿਆਰ ਕਰਤਾ। ਤੇ ਜਿਵੇਂ ਜਿਵੇਂ ਆਪਣਾ ਦਰਵਾਜ਼ੇ ਦਾ ਕੰਮ ਕੰਪਲੀਟ ਹੁੰਦਾ ਜਾਊਗਾ, ਉਵੇਂ ਉਵੇਂ ਆਪਾਂ ਵੀਡੀਓ ਪਾਈ ਜਾਵਾਂਗੇ। ਚੈੱਕ ਕਰ ਲਓ, ਛੱਤ ਦਾ ਡਿਜ਼ਾਈਨ ਵੀ ਤੁਸੀਂ ਦੇਖ ਲਿਆ ਤੇ ਥੱਲੇ ਵੀ ਦਿਖਾ ਦਿਓ ਫਰਸ਼ ਦਾ, ਫਲੋਰ ਦਾ ਡਿਜ਼ਾਈਨ ਆਪਾਂ ਫੁੱਲ ਬਹੁਤ ਹੀ ਸੋਹਣੇ ਤਰੀਕੇ ਨਾਲ ਆਪਾਂ ਬਣਾਤਾ। ਤੇ ਇਹ ਤੋਂ ਬਾਅਦ ਇਹਦੇ ਬਾਹਰਲੇ ਪਾਸੇ ਚਾਲ ਲਾਵਾਂਗੇ ਤੇ ਚਾਲ ਵੀ ਬਹੁਤ ਵਧੀਆ ਸੋਹਣੀ ਜਿਹੀ ਲਾਵਾਂਗੇ। ਤੇ ਆਪਾਂ ਇੱਕ ਬਾਰਡਰ ਵੀ ਤਿਆਰ ਕੀਤਾ ਹੈ, ਬਾਰਡਰ ਵੀ ਮਾੜਾ ਜਿਹਾ ਚੈੱਕ ਕਰਾ ਦਿਓ। ਇਹ ਵੀ ਇੱਟਾਂ ਨੂੰ ਘੜ ਘੜ ਕੇ, ਕੱਟ ਕੱਟ ਕੇ, ਇਹ ਕੱਟ ਕੱਟ ਕੇ ਇੱਟਾਂ ਨੂੰ ਇਹ ਜਿਹੜਾ ਬਾਰਡਰ ਦਾ ਡਿਜ਼ਾਈਨ ਦਿੱਤਾ ਹੋਇਆ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਾਵਾਂਗੇ। ਤੇ ਵੇਟ ਕਰਦੇ ਰਹਿੰਦੇ ਆਪਣੇ ਯਾਰ ਮਿੱਤਰ ਦੋਸਤ, ਤੇ ਵੇਟ ਮਤਲਬ ਖਤਮ ਹੋ ਗਿਆ ਇਹਨਾਂ ਦਾ ਇੰਤਜ਼ਾਰ ਦਾ, ਆਪਾਂ ਇੱਕ ਨਵਾਂ ਡਿਜ਼ਾਈਨ ਫਿਰ ਬਣਾਤਾ ਹੈ। ਤੇ ਕਾਪੀ ਕਰਨ ਵਾਲੇ ਵੀ ਲਾਈਕ ਕਰ ਦਿਆ ਕਰੋ ਪੇਜ ਤੇ ਆ ਕੇ, ਜਦੋਂ ਡਿਜ਼ਾਈਨ ਚੱਕਦੇ ਹੋ ਤਾਂ ਫਿਰ ਲਾਈਕ ਵੀ ਤੁਹਾਡੇ ਹੱਕ 'ਚ ਹੈ, ਲਾਈਕ ਵੀ ਤੁਸੀਂ ਕਰਨਾ ਤੇ ਕਰ ਦਿਆ ਕਰੋ ਲਾਈਕ, ਕੋਈ ਚੱਕਰ ਨਹੀਂ। ਤੁਹਾਡੇ ਕੰਮ ਦਾ ਕ੍ਰੈਡਿਟ ਤੁਹਾਨੂੰ ਮਿਲਣਾ ਤੇ ਮੇਰੇ ਕੰਮ ਦਾ ਕ੍ਰੈਡਿਟ ਮੈਨੂੰ ਮਿਲਣਾ ਹੈ, ਕੋਈ ਇਹ ਚੱਕਰ ਨਹੀਂ ਹੈਗਾ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਫੋਲੋ ਜਰੂਰ ਕਰਿਓ। ਮਿਸਤਰੀ ਭਰਾਵਾਂ ਦਾ ਚੈਨਲ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਬਣਾਵਾਂਗੇ, ਤੁਹਾਡੇ ਸਾਹਮਣੇ ਆ ਕਿਵੇਂ ਲੱਗ ਰਿਹਾ ਹੈ। ਨਾਲੇ ਸ਼ੇਅਰ ਜਰੂਰ ਕਰਿਓ ਜੇ ਵੀ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ ਜੀ।